ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Nav Brar farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਮੇਰੇ ਆਪਦੇ ਪਿੰਡ ਦੀ ਵੀਡੀਓ, ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੇ ਵਿੱਚੋਂ। ਦੋਸਤੋ, ਜਿਹੜੀ ਵੀਡੀਓ ਬਣਾ ਰਹੇ ਕਿ ਘਰੇਲੂ ਪਰਿਵਾਰ ਕੋਲੋਂ ਵੀਡੀਓ ਬਣਾ ਰਹੇ ਹਾਂ। ਖੇਤੀਬਾੜੀ ਦੇ ਨਾਲ ਨਾਲ ਸਹਾਇਕ ਤੌਰ ਤੇ ਦੁੱਧ ਪੀਣ ਵਾਸਤੇ ਦੋ ਤੋਂ ਚਾਰ ਪਸ਼ੂ ਹੁਣ ਰੱਖਦੇ। ਪਹਿਲਾਂ ਬਾਈ ਹੁਣੀ ਬਹੁਤ ਚੰਗੀ ਗਿਣਤੀ 'ਚ ਪਸ਼ੂ ਰੱਖਦੇ, ਚੰਗੀਆਂ ਮੱਝਾਂ ਦੇ ਸ਼ੌਕੀਨ ਸੀ, ਪਰ ਫੈਮਿਲੀ ਅੱਧੀ ਫੈਮਿਲੀ ਬਾਹਰ ਜਾਣ ਦੇ ਕਾਰਨ ਹੁਣ ਪਸ਼ੂ ਘਟਾਉਣੇ ਸ਼ੁਰੂ ਕਰਤੇ। ਸੇਲ ਤਾਂ ਨਹੀਂ ਕਰਨੀ ਸੀ ਝੋਟੀ, ਪਰ ਮਜਬੂਰੀਆਂ, ਕਹਿੰਦੇ ਵੀ ਉਮਰ ਦੇ ਹਿਸਾਬ ਨਾਲ ਪਸ਼ੂ ਸਾਂਭਣੇ ਔਖੇ ਹੋ ਜਾਂਦੇ ਨੇ। ਪਲੂਣ ਝੋਟੀਆਂ ਹੁੰਦੀਆਂ, ਭੱਜ ਨੱਠ ਕਰਦੀਆਂ, ਇਸੇ ਕਰਕੇ ਇੱਕ ਅੱਜ ਝੋਟੀ ਹੈ ਤੁਹਾਡੇ ਲਈ ਵਿਕਾਊ ਲੈ ਕੇ ਆਇਆ। ਦੋ ਦੰਦ ਹੋਊਗੀ, ਜੋ ਦੰਦ ਪੱਟ ਕੇ ਨਹੀਂ ਵੇਖੇ। ਉਮਰ ਸਾਢੇ ਕੁ ਤਿੰਨ ਸਾਲ ਆ ਦੋਸਤੋ ਇਹਦੀ। ਜਿਹੜੇ ਵੀ ਭਰਾ ਨੂੰ ਪਸੰਦ ਆਈ, ਆਪਦੇ ਦੰਦ ਚੈੱਕ ਕਰ ਲਿਆ ਕੇ। ਹਵਾਨਾ ਸੋਹਣਾ ਬਣਾਉਂਦੀ ਹੁੰਦੀ ਹੈ, ਥਣਾਂ ਦਾ ਸਾਈਜ਼ ਇੱਕੋ ਜਿਹਾ ਚਾਰਾਂ ਦਾ, ਕੱਦ ਕਾਠ ਦਰਮਿਆਨਾ, ਢਾਂਚਾ ਮਜ਼ਬੂਤ ਆ, ਸਿੰਗ ਕੁੰਡੇ ਦੀ ਆ, ਸੁਨੱਖੀ ਆ ਝੋਟੀ। ਦਿਨ ਇਹਦੇ ਸੀਗੇ ਸੱਤ ਤਰੀਕ ਨੂੰ ਪੂਰੇ ਤੇ ਅੱਜ ਤਰੀਕ ਦੋ ਅਗਸਤ ਨੂੰ ਵੀਡੀਓ ਬਣਾ ਰਹੇ ਆ। ਗਰਮੀ ਕਰਕੇ ਪਸ਼ੂ ਟਾਈਮ ਤੇ ਵੀ ਸੂ ਸਕਦਾ, ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ। ਤੇ ਜਿਹੜਾ ਇਹਦਾ ਮੁੱਲ ਰੱਖਿਆ ਗਿਆ ਦੋਸਤੋ, ਉਹ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਇੱਕ ਵੀਹ ਕਰਾ ਲਓ, ਇੱਕ ਦਸ ਕਰਾ ਲਓ। ਦੇਣ ਲੈਣ ਵਾਲੀ ਗੱਲ ਆ ਜਿਹੜੀ, ਉਹ ਇੱਕ ਪੰਜ ਚੋਂ ਮਾੜਾ ਮੋਟਾ ਮਾਣ ਤਾਣ ਕਰ ਦੇਣਗੇ। ਜਿਹੜੇ ਸੌਦੇ ਹੁੰਦੇ ਹੁੰਦੇ ਆ, ਮੁੱਲ ਘਰ ਦੇ ਮਾਲਕ ਦੀ ਡਿਮਾਂਡ ਹੁੰਦੀ ਆ। ਜਿਹੜਾ ਵੀ ਵੀਰ ਆਊਗਾ, ਗੱਲਬਾਤ ਕਰੂਗਾ, ਜਿੱਦਾਂ ਦਾ ਤੁਹਾਡੀ ਗੱਲਬਾਤ ਹੋਊਗੀ, ਉੱਦਾਂ ਦਾ ਮੁੱਲ ਦੇ ਵਿੱਚ ਵਾਧ ਘਾਟ ਹੋ ਜਾਂਦੀ ਆ। ਐਡਰੈਸ ਦੂਰੀ ਤੋਂ ਨੋਟ ਕਰਾ ਦਿੰਦਾ, ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਸਾਢੇ ਤਿੰਨ ਸਾਲ ਉਮਰ ਆ, ਦੰਦਾਂ ਤੋਂ ਵੇਖੀ ਨਹੀਂ, ਕਿਉਂਕਿ ਨਵਾਂ ਬੰਦਾ ਕਰਕੇ ਪਸ਼ੂ ਕਈ ਵਾਰ ਘਬਰਾ ਜਾਂਦਾ। ਜਿਹੜੇ ਵੀ ਭਰਾ ਨੂੰ ਪਸੰਦ ਹੋਵੇ, ਦੰਦ ਆ ਕੇ ਵੇਖ ਲੇ। ਉਮਰ ਐਗਜ਼ੈਕਟ ਸਾਢੇ ਤਿੰਨ ਸਾਲ ਆ, ਦੋ ਦੰਦ ਵੀ ਹੋ ਸਕਦੀ ਆ ਤੇ ਚੌਕ ਦਾ ਇੱਕ ਅੱਧਾ ਸਿੱਟਿਆ ਵੀ ਹੋ ਸਕਦਾ। ਪੰਜ ਤੋਂ ਚਾਰ ਦਿਨ ਦੀ ਕੱਚੀ ਆ, ਥੋੜ੍ਹੇ ਥੋੜ੍ਹੇ ਵਾਲ ਰਹਿੰਦੇ ਆ ਹਵਾਨੇ 'ਚ ਤੇ ਕੈਮਰੇ ਤੋਂ ਥੋੜ੍ਹਾ ਜਿਹਾ ਘਬਰਾਉਂਦੀ ਆ। ਮੁੱਲ ਦੂਰੀ ਯਾਰ ਦੱਸ ਦਿੰਦਾ, ਇੱਕ ਪੰਜ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ, ਉਹ ਤੁਹਾਡੇ ਗੱਲ ਕਰਨ ਤੇ ਡਿਪੈਂਡ ਕਰਦਾ। ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੇ ਵਿੱਚੋਂ। ਫਿਰ ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।